ਹੈ ਨਹੀਂ। ਅੱਜ ਕੱਲ ਹਾਲਾਤ ਇਹ ਨੇ, ਇੱਕ ਪਾਸੇ ਤਾਂ ਆਹ ਪਿਆਰ ਹੈ, ਆਹ ਤੁਹਾਡੇ ਸਾਹਮਣੇ ਹੀ ਹੈ, ਆਹ ਪਿਆਰ ਹੈ, ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ ਲੈ ਜਾਂਦੇ ਆ। ਜੇ ਉਂਗਲੀਆਂ ਨਾ ਲਿਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਨੂੰ ਆਦਤ ਹੈ ਨਹੀਂ, ਰਿਵਾਜ ਹੈ ਨਹੀਂ। ਉਹਨਾਂ ਤੋਂ ਦੂਰ ਹੀ ਰਹੋ, ਉਹਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਚੰਗਾ ਭਾਈ ਧੰਨਵਾਦ, ਬਸ। ਚੌਦਾਂ ਤਰੀਕ ਤੋਂ ਬਾਅਦ ਤਾਂ ਵੈਸੇ ਨਹੀਂ ਆਉਣੇ ਉਹ, ਰਿਜ਼ਲਟ ਆਜੂ ਫੇਰ ਨਹੀਂ ਆਉਂਦੇ ਉਹ। ਹੁਣ ਵੀ ਹਟ ਗਏ, ਹੁਣ ਹੀ ਹਟ ਗਏ, ਪਤਾ ਲੱਗ ਗਿਆ ਹੁਣ ਉਹਨਾਂ ਨੂੰ। ਹਾਂ, ਇੱਥੇ ਕੋਈ ਨਹੀਂ ਆਉਂਦਾ ਜੀ, ਇੱਥੇ ਕੌਣ ਆਊਗਾ ਜੀ? ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਗੱਲ ਬਣਨੀ ਨਹੀਂ, ਉਧਰ ਫਿਰਦੇ ਆ। ਉਹ ਦੇਖ ਲਓ ਤੁਸੀਂ, ਮੈਂ ਹੈਰਾਨ ਆ, ਮੈਂ ਤਾਂ ਕਦੋਂ ਦਾ ਲੜੀ ਜਾਂਦਾ, ਦੋ ਹਜ਼ਾਰ ਚੌਦਾਂ ਦਾ ਮੇਰੇ ਨਾਲ ਵਾਹ ਪਿਆ ਹੋਇਆ ਹੈ। ਪਹਿਲਾਂ ਪਾਰਲੀਮੈਂਟ 'ਚ ਲੜਾਈ ਹੋਈ ਗਈ ਹੈ ਹਰਸਿਮਰਤ ਕੌਰ ਨਾਲ, ਹੈਂ, ਹੁਣ ਇੱਥੇ ਕਿਤੇ ਨਾ ਕਿਤੇ, ਕਿਉਂਕਿ ਇਹੋ ਜਿਹਾ ਬਿਆਨ ਦੇ ਦਿੰਦੇ ਆ ਵੀ ਹੈਰਾਨ ਹੈ ਵੀ ਉਹਨਾਂ ਨੂੰ ਬੋਲਣ ਵੇਲੇ ਸ਼ਰਮ ਦਾ ਕੀ ਉਹਨੇ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਆ ਹੁਣ ਪਿੱਛੇ ਜੇ ਕਹਿੰਦੇ, ਬੀਬਾ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ, ਤਰਨ ਤਾਰਨ ਚ ਕਿਸੇ ਪਿੰਡ 'ਚ ਬੋਲਦੀ ਹੈ, ਕਹੂੰ ਤਾਂ ਮੇਰੇ ਕੋਲ ਵੀਡੀਓ ਵੀ ਪਈ ਹੈ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਅਕਾਲੀਆਂ ਦੀ, ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਆ ਬੀਬਾ, ਉਦੋਂ ਚਿੱਟੇ ਨੂੰ ਲੋਕ ਮਜੀਠੀਆ ਕਹਿੰਦੇ ਹੁੰਦੇ ਸੀ, ਵੀ ਥੋੜਾ ਜਿਹਾ ਮਜੀਠੀਆ ਹੈਗਾ। ਕਹਿੰਦਾ ਨਾ ਬਾਈ ਜੀ, ਮੇਰੇ ਕੋਲ ਤਾਂ ਦੋ ਗ੍ਰਾਮ ਆਪਣੇ ਜੋਗਾ ਹੀ ਹੈ। ਉਦੋਂ ਮਜੀਠੀਆ ਕਹਿੰਦੇ ਸੀ, ਚਿੱਟੇ ਦਾ ਨਾਂ ਨਹੀਂ ਪਤਾ ਸੀ। ਬਿਆਨ ਦੇਣ ਵੇਲੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਹੱਦ ਹੈ, ਮਤਲਬ ਹੈਰਾਨੀ ਦੀ ਹੱਦ ਹੈ ਜੀ ਵੀ ਇੰਨੇ ਵੀ ਢੀਠ, ਇੰਨੀ ਮੋਟੀ ਚਮੜੀ ਦੇ ਹੋ ਸਕਦੇ ਨੇ ਇਹ। ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ। ਇਹ ਝੋਨਾ ਝੋਨਾ ਆ ਗਈਆਂ ਤੇ ਨਾਲੇ ਝੋਨਾ ਆ ਗਿਆ। ਮੈਂ ਕਿਹਾ ਓਏ ਪਤਾ ਨਹੀਂ ਝੋਨਾ ਕਹਿੰਦੀ ਹੈ, ਪਤਾ ਨਹੀਂ ਝੋਨਾ ਕਹਿੰਦੀ ਹੈ, ਕਿਉਂਕਿ ਪੰਜਾਬੀ ਤਾਂ ਕਦੇ ਪੜ੍ਹੀ ਨਹੀਂ ਜੀ, ਊੜਾ ਆੜਾ ਈੜੀ ਸੱਸਾ ਹਾਹਾ ਆਉਂਦਾ ਨਹੀਂ। ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ। ਤੇ ਉਹ ਨਹੀਂ, ਉਹ ਤਾਂ- ਜੇ ਪੰਜਾਬੀ ਆਉਂਦੀ ਹੁੰਦੀ, ਕੋਈ ਬੰਦਾ ਆਪਦੇ ਬਾਪ ਨੂੰ ਐਂ ਕਹਿੰਦਾ ਹੁੰਦਾ ਸਟੇਜ ਤੇ ਵੀ ਮੇਰੇ ਪਿਤਾ ਵਰਗਾ ਹੈ, ਵੀ ਮੇਰੇ ਬਾਪੂ ਸਮਾਨ ਹੈ। ਦੋ ਤਿੰਨ ਵਾਰੀ ਬਾਦਲ ਸਾਹਿਬ ਨੂੰ ਕਿਹਾ ਸੁਖਬੀਰ ਬਾਦਲ ਨੇ, ਆ ਤਾਂ ਤੁਸੀਂ ਤਾਂ ਨਾਲ ਹੀ ਹੁੰਦੇ ਹੋ ਕਦੋਂ, ਤੁਹਾਨੂੰ ਤਾਂ ਵੱਧ ਪਤਾ ਹੋਊ। ਇਹ ਕਹਿੰਦੇ ਕਹਿੰਦੇ ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਸ਼ੁਕਰ ਹੈ ਟਾਈਮ ਤੇ ਉੱਥੋਂ ਨਿਕਲੇ ਆ। ਸਾਡਾ ਇੱਕ ਹੋਰ ਖੜਾ ਗਿੱਦੜਬਾਹੇ ਵਾਲਾ ਐਮਐਲਏ, ਇਹ ਵੀ ਕਹਿੰਦਾ ਕਹਿੰਦਾ ਬਹੁਤ ਟਾਈਮ ਤੇ ਕੱਢ ਲਿਆ ਸਾਨੂੰ ਤਾਂ ਜੀ।
ਉਹਨਾਂ ਨੇ ਤਾਂ ਐਂ ਕਰਨਾ ਹੁੰਦਾ, ਤੰਗ ਵਰਤਣੇ ਬੰਦੇ ਵਰਤ ਕੇ ਛੱਡ ਦਿੰਦੇ ਉਹ। ਘਰਾਂ ਦੇ ਘਰ ਬਰਬਾਦ ਕਰਤੇ ਉਹਨਾਂ ਨੇ। ਉਹ ਨਹੀਂ ਰਹਿਮ ਕਰਦੇ ਵੀਰੋ, ਆਪਾਂ ਕਿਤੇ ਰੋਟੀ ਵੱਧ ਘੱਟ ਖਾ ਲਈਏ, ਤਿੰਨ ਦਿਨ ਢਿੱਡ ਨਹੀਂ ਦੁਖਣੋਂ ਹਟਦਾ। ਇਹ ਬੰਦਾ ਖਾ ਕੇ ਢਕਾਰ ਨਹੀਂ ਮਾਰਦੇ। ਪਤਾ ਨਹੀਂ ਕਿੱਥੋਂ ਹਾਜ਼ਮੇ ਲਿਆਂਦੇ ਇਹਨਾਂ ਨੇ। ਬੱਸਾਂ ਖਾ ਗਏ, ਸੜਕਾਂ ਖਾ ਗਏ, ਬਜਰੀ ਖਾ ਗਏ, ਰੇਤਾ ਖਾ ਗਏ। ਇਹਨਾਂ ਨਾਲ ਕਦੇ ਕੋਈ ਹਾਜ਼ਮਾ ਖਰਾਬ ਹੋਇਆ। ਮੈਂ ਤਾਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਆਹੀ ਪਿੱਟਦਾ ਰਿਹਾ, ਪਰ ਤੁਸੀਂ ਮੌਕਾ ਦਿੱਤਾ। ਹੁਣ ਆਪਾਂ ਫੈਸਲੇ ਕਰੀ ਜਾਂਦੇ ਲੋਕਾਂ ਦੇ ਹੱਕ ਦੇ, ਫਿਰ ਇਹ ਚੀਕਾਂ ਮਾਰਦੇ ਆ। ਸੋ ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਕੱਢੀ ਜਾਓ, ਮੈਨੂੰ ਕੀ ਫਰਕ ਪੈਂਦਾ? ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਫਰਕ ਨਹੀਂ। ਮੈਨੂੰ ਪਤਾ ਸੀ, ਮੈਨੂੰ ਪਤਾ ਸੀ। ਦੇਖੋ, ਮੀਡੀਆ ਵਾਲੇ ਖੜੇ ਨੇ, ਪੜ੍ਹੇ ਲਿਖੇ ਲੋਕ ਖੜੇ। ਜਦੋਂ ਵੀ ਕੋਈ ਬੰਦਾ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦਾ ਹੈ ਵੀ ਇਹ ਸਿਸਟਮ ਗਲਤ ਹੈ, ਇਹਨੂੰ ਬਦਲਣਾ ਚਾਹੀਦਾ ਹੈ, ਇਸ ਸਿਸਟਮ ਨੂੰ ਲੋਕਾਂ ਦੇ ਹੱਕ 'ਚ ਹੋਣਾ ਚਾਹੀਦਾ ਹੈ, ਇਸ ਸਿਸਟਮ ਨੇ ਸਾਡਾ ਭਵਿੱਖ ਖਰਾਬ ਕਰਤਾ, ਜਦੋਂ ਵੀ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ ਤਾਂ ਜਿਹੜੇ ਉਹ ਸਿਸਟਮ ਤੋਂ ਫਾਇਦਾ ਲੈਣ ਵਾਲੇ ਬੰਦੇ ਨੇ, ਜਿਹੜੇ ਉਹ ਸਿਸਟਮ ਦੇ ਬੈਨੀਫੀਸ਼ੀਅਰੀ ਨੇ, ਲਾਭ ਕਾ ਪਾਤਰੀ ਨੇ ਜਿਹੜੇ ਉਹ ਸਿਸਟਮ ਦੇ, ਉਹ ਫਿਰ ਚੁੱਪ ਕਰਕੇ ਨਹੀਂ ਬਹਿੰਦੇ, ਉਹ ਬਾਉਂਸ ਬੈਕ ਕਰਦੇ ਆ, ਉਹ ਲੜਦੇ ਆ ਵੀ ਸਾਡੀਆਂ ਕੁਰਸੀਆਂ ਕਿਉਂ ਖੋਹੀਆਂ ਜਾ ਰਹੀਆਂ ਨੇ। ਇਹਨਾਂ ਦੀ ਹਾਲਤ ਹੁਣ ਉਹ ਹੈ। ਆ ਜਿਹੜੇ ਰੌਲਾ ਪਾਉਂਦੇ ਨੇ, ਚੀਕਾਂ ਮਾਰਦੇ ਨੇ, ਮੈਨੂੰ ਗਾਲਾਂ ਕੱਢਦੇ ਨੇ, ਇਹ ਉਹੀ ਚੀਜ਼ਾਂ ਨੇ। ਦੀਵਾ ਬੁਝਣ ਤੋਂ ਪਹਿਲਾਂ ਜ਼ਿਆਦਾ ਫਟ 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 ਜੇ ਕਰਦਾ ਹੁੰਦਾ। ਬਸ ਦੀਵੇ 'ਚ ਇਹਨਾਂ ਦੇ ਤਿੰਨ ਆਈਆਂ ਅਕਾਲੀ ਦਲ ਦੇ, ਤਿੰਨ ਚੋਂ ਦੋ ਤਾਂ ਹੈ ਨਹੀਂ। ਅਯਾਲੀ ਉਧਰ ਪਾਸੇ ਹੋ ਗਿਆ, ਦੂਜੇ ਪਾਸੇ ਇੱਕੋ ਜਿਹੜਾ ਉਹ ਸਾਡੇ ਨਾਲ ਆ ਗਏ ਡਾਕਟਰ ਸਾਹਿਬ ਸੁੱਖੀ, ਕੱਲੀ ਮਜੀਠੀਏ ਦੀ ਘਰ ਵਾਲੀ ਰਹਿ ਗਈ, ਉਹ ਊਂ ਨਹੀਂ ਵਿਧਾਨ ਸਭਾ ਚ ਆਉਂਦੀ, ਉਹ ਆਉਣ ਜੋਗੀ ਵਿਚਾਰੀ ਰਹੀ ਵੀ ਨਹੀਂ ਹੁਣ। ਉਹ ਤਾਂ ਨਾਭੇ ਤੋਂ ਟਾਈਮ ਮਿਲੇ ਤਾਂ ਉੱਥੇ ਆਵੇ ਉਹ, ਠੀਕ ਹੈ ਨਾ। ਦੀਵਾ ਬੁਝ ਗਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਰੱਬ ਸੁਣਦਾ ਹੈ, ਰੱਬ ਓਏ। ਉਹ ਕਹਿੰਦਾ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਪੱਚੀ ਸਾਲ ਕਹਿੰਦਾ ਰਾਜ ਕਰਾਂਗੇ, ਅੱਜ ਪੱਚੀ ਬੰਦੇ ਨਹੀਂ ਹੈਗੇ। ਵੀ ਪੱਚੀ ਬੰਦੇ ਇੱਥੇ ਉਹ ਦੂਜੇ ਇਲਾਕਿਆਂ ਚੋਂ ਲਿਆ ਕੇ ਟਿਕਟਾਂ ਦੇਣੀਆਂ ਪੈ ਰਹੀਆਂ ਨੇ। ਉਹ ਮਾਲਵੇ 'ਚ ਸਾਡੇ ਹਾਲਾਤ ਇਹ ਨੇ, ਢੀਂਡਸਾ ਵੀ ਹਾਰ ਗਿਆ, ਚੰਦੂ ਮਾਜਰਾ ਹਾਰ ਗਿਆ। ਹਾਂਜੀ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ ਇਹ। ਹਾਂਜੀ, ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਹਾਂਜੀ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ। ਸੋ ਇਹ ਇਹਨਾਂ ਕੋਲੇ ਆਹ ਚੀਜ਼ ਰਹਿ ਗਈ ਹੁਣ ਵੀ ਡਰਾਓ ਲੋਕਾਂ ਨੂੰ, ਧਮਕਾਓ, ਫਿਰ ਵੋਟਾਂ ਲਓ। ਐਂ ਡਰਾ ਧਮਕਾ ਕੇ ਵੋਟਾਂ ਲੈ ਲਓਗੇ? ਸਾਡੇ ਇਲਾਕੇ 'ਚ ਇਹ ਹਾਲ ਹੈ ਮਾਲਵੇ 'ਚ ਵੀ ਜਦੋਂ ਵੋਟਾਂ ਆਉਂਦੀਆਂ ਨੇ ਨਾ, ਅਕਾਲੀ ਦਲ ਵਾਲੇ ਬੜੇ ਬੜੇ ਜਥੇਦਾਰ ਜਿਹੜੇ ਨੇ ਕੁੰਡੇ ਬੰਦ ਕਰ ਲੈਂਦੇ ਆ, ਜਿੰਦੇ ਗੇਟ ਲਾ ਲੈਂਦੇ ਆ ਵੀ ਕਿਤੇ ਅਖਬਾਰ ਵਾਂਗੂ ਐ ਤਹਾਂ ਦੀ ਨਾ ਟਿਕਟਾਂ ਸਿੱਟ ਜਾਣ, ਵੀ ਟਿਕਟ ਲੈ ਲਓ ਅਕਾਲੀ ਦਲ ਦੀ। ਥੱਲੇ ਉਹ ਇੱਕ ਬਜ਼ੁਰਗ ਕਹਿੰਦਾ ਮੈਂ ਤਾਂ ਥੱਲੇ ਵੀ ਦੇਖਿਆ, ਬਿਲਡਿੰਗ 'ਚ ਵੀ, ਕਹਿੰਦਾ ਮੈਂ ਕੱਪੜਾ ਫਸਾਇਆ, ਮੈਂ ਕਿਹਾ ਥੱਲੋਂ ਵੀ ਨਾ ਕਿਤੇ ਐ ਕਰ ਜਾਣ ਵੀ ਟਿਕਟ, ਆਹ ਟਿਕਟ ਅਕਾਲੀ ਦਲ ਦੀ। ਟਿਕਟਾਂ ਨਹੀਂ ਲੈਣ ਨੂੰ ਤਿਆਰ ਇਹਨਾਂ ਦੀਆਂ ਕੋਈ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਯਾਰ, ਕੋਈ ਕੰਮ ਕੀਤਾ ਹੋਊਗਾ, ਲੋਕਾਂ ਦੇ ਮੱਥੇ ਕਿਵੇਂ ਲੱਗਾਂਗੇ? ਕੋਈ ਕੰਮ ਚੱਜ ਦਾ ਕੀਤਾ ਹੋਊ ਤਾਂ ਵੋਟਾਂ ਪਾਉਣਗੇ ਲੋਕ। ਬਥੇਰੀਆਂ ਪਾਈਆਂ ਵੀ ਨੇ ਭਾਈ, ਬਕਸੇ ਭਰਤੇ ਇਹਨਾਂ ਦੇ, ਪਰ ਨਹੀਂ ਇਹਨਾਂ ਤੋਂ ਬਰਦਾਸ਼ਤ ਹੋਈਆਂ, ਸਾਂਭੀਆਂ ਨਹੀਂ ਗਈਆਂ।
ਪੰਜਾਬੀ ਦਾ ਅੱਖਰ ਹੈ ਅੱਤ, ਆੜੇ ਤੇ ਅੱਧਕ ਤੱਤਾ ਅੱਤ। ਜਦੋਂ ਅੱਤ ਹੋ ਜਾਂਦੀ ਹੈ ਨਾ, ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ, ਇਹਨਾਂ ਦਾ ਅੰਤ ਹੋ ਗਿਆ। ਪੈਸੇ ਕਹਿੰਦੇ ਸਾਡੇ ਕੋਲੇ ਬਹੁਤ ਨੇ, ਪੈਸੇ ਵੰਡਾਂਗੇ ਅਸੀਂ। ਦੋ ਤਿੰਨ ਰਾਤਾਂ ਪਹਿਲਾਂ ਕਹਿੰਦੇ ਅਸੀਂ ਪੈਸੇ ਵੰਡਾਂਗੇ। ਮੈਂ ਤੁਹਾਨੂੰ ਬੇਨਤੀ ਕਰਦਾ ਚੀਮੇ ਵਾਲਿਓ, ਮੈਂ ਕਲਸ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਨੌਸ਼ਹਿਰੇ ਢਾਲੇ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਸਾਰੇ ਪਿੰਡਾਂ 'ਚ ਮੈਂ ਇਹੀ ਕਹਿ ਕੇ ਆਇਆ ਵੀ ਜੇ ਪੈਸੇ ਵੰਡਣ ਆਏ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਜਵਾਬ ਨਾ ਦੇ ਦਿਓ, ਲੈ ਲਿਓ। ਉਹ ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਇਹਨਾਂ ਨੇ ਕਿਹੜਾ ਝੋਨਾ ਬੀਜਿਆ, ਆਪਣੇ ਹੀ ਨੇ ਪੈਸੇ, ਆਪਣੇ ਹੀ ਲੁੱਟਿਆ ਹੋਇਆ ਮਾਲ ਹੈ। ਉਹ ਕਈ ਤਾਂ ਨੋਟ ਵੀ ਪਛਾਣ ਲੋਗੇ ਤੁਸੀਂ ਬਜ਼ੁਰਗੋ ਵੀ ਆ ਤਾਂ ਸੌ ਦਾ ਨੋਟ ਓਏ ਖੂੰਜੇ ਜੇ ਤੇ ਹਲਦੀ ਜਿਹੀ ਲੱਗੀ ਹੋਈ ਆ, ਉਹੀ ਆ ਉਹ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਉੱਥੋਂ ਹੀ ਆਉਂਦੇ ਇਹਨਾਂ ਦੇ ਸਾਰਾ ਹੀ ਗੋਲਕਾਂ ਇਹਨਾਂ ਦੀਆਂ ਨੇ। ਬਾਈ ਇੱਕ ਕੰਮ ਕਰ ਦਿਓ, ਐ ਫੜ ਕੇ ਪੈਸੇ ਜੇਬ 'ਚ ਪਾ ਕੇ ਕਹਿ ਦਿਓ ਵੀ ਅਹ, ਹਾਂ। ਅੱਜ ਕੱਲ ਹਾਲਾਤ ਇਹ ਨੇ, ਇੱਕ ਪਾਸੇ ਤਾਂ ਆਹ ਪਿਆਰ ਹੈ, ਆਹ ਤੁਹਾਡੇ ਸਾਹਮਣੇ ਹੀ ਹੈ, ਆਹ ਪਿਆਰ ਹੈ, ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ ਲੈ ਜਾਂਦੇ ਆ। ਜੇ ਉਂਗਲੀਆਂ ਨਾ ਲਿਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਨੂੰ ਆਦਤ ਹੈ ਨਹੀਂ, ਰਿਵਾਜ ਹੈ ਨਹੀਂ। ਉਹਨਾਂ ਤੋਂ ਦੂਰ ਹੀ ਰਹੋ, ਉਹਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਚੰਗਾ ਭਾਈ ਧੰਨਵਾਦ, ਬਸ। ਚੌਦਾਂ ਤਰੀਕ ਤੋਂ ਬਾਅਦ ਤਾਂ ਵੈਸੇ ਨਹੀਂ ਆਉਣੇ ਉਹ, ਰਿਜ਼ਲਟ ਆਜੂ ਫੇਰ ਨਹੀਂ ਆਉਂਦੇ ਉਹ। ਹੁਣ ਵੀ ਹਟ ਗਏ, ਹੁਣ ਹੀ ਹਟ ਗਏ, ਪਤਾ ਲੱਗ ਗਿਆ ਹੁਣ ਉਹਨਾਂ ਨੂੰ। ਹਾਂ, ਇੱਥੇ ਕੋਈ ਨਹੀਂ ਆਉਂਦਾ ਜੀ, ਇੱਥੇ ਕੌਣ ਆਊਗਾ ਜੀ? ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਗੱਲ ਬਣਨੀ ਨਹੀਂ, ਉਧਰ ਫਿਰਦੇ ਆ। ਉਹ ਦੇਖ ਲਓ ਤੁਸੀਂ, ਮੈਂ ਹੈਰਾਨ ਆ, ਮੈਂ ਤਾਂ ਕਦੋਂ ਦਾ ਲੜੀ ਜਾਂਦਾ ਦੋ ਹਜ਼ਾਰ ਚੌਦਾਂ ਦਾ, ਮੇਰੇ ਨਾਲ ਵਾਹ ਪਿਆ ਹੋਇਆ ਹੈ। ਪਹਿਲਾਂ ਪਾਰਲੀਮੈਂਟ 'ਚ ਲੜਾਈ ਹੋਈ ਗਈ ਹੈ ਹਰਸਿਮਰਤ ਕੌਰ ਨਾਲ, ਹੈਂ।